ਸਵਾਗਤ ਹੈ ਸਾਰਿਆਂ ਦਾ। ਅੱਜ ਅਸੀਂ ਗੁਰਮਤ ਦੇ ਇੱਕ ਬਹੁਤ ਹੀ ਮਤਲਬ ਬੁਨਿਆਦੀ ਸੰਕਲਪ ਤੇ ਗੱਲ ਕਰਨ ਜਾ ਰਹੇ ਹਾਂ, ਕਰਤਾ ਪੁਰਖ।
ਹਾਂਜੀ।
ਸਾਡੇ ਕੋਲ ਕੁਝ ਲਿਖਤਾਂ ਨੇ, ਕੁਝ ਸਰੋਤ ਨੇ ਜੋ ਇਸ ਸ਼ਬਦ ਨੂੰ ਪਰਿਭਾਸ਼ਿਤ ਕਰਦੇ ਨੇ, ਇਸ ਦੀਆਂ ਪਰਤਾਂ ਖੋਲ੍ਹਦੇ ਨੇ।
ਬਿਲਕੁਲ।
ਤੇ ਅੱਜ ਸਾਡਾ ਮਕਸਦ ਦੇਖੋ ਸਿਰਫ ਪਰਿਭਾਸ਼ਾ ਦੱਸਣਾ ਨਹੀਂ ਹੈ। ਅਸੀਂ ਇਹ ਸਮਝਣਾ ਚਾਹੁੰਦੇ ਹਾਂ ਇਹਨਾਂ ਸਰੋਤਾਂ ਦੇ ਆਧਾਰ ਤੇ ਕਿ ਪਰਮਾਤਮਾ ਨੂੰ ਸਿਰਫ ਕੋਈ ਅਦਿੱਖ ਸ਼ਕਤੀ ਨਹੀਂ, ਸਗੋਂ ਇੱਕ ਚੇਤਨ, ਹਮੇਸ਼ਾ ਕੰਮ ਕਰਨ ਵਾਲੀ ਇੱਕ ਸਿਰਜਣਾਤਮਕ ਹਸਤੀ ਵਜੋਂ ਕਿਵੇਂ ਦੇਖਿਆ ਗਿਆ ਹੈ।
ਹੂੰ
ਸੱਚੀ ਬਹੁਤ ਵੱਡਾ ਵਿਸ਼ਾ ਹੈ ਇਹ।
ਹਾਂਜੀ, ਹੈ ਤਾਂ ਸਹੀ।
ਕਿੱਥੋਂ ਸ਼ੁਰੂ ਕਰੀਏ ਫਿਰ? ਇਹ ਸ਼ਬਦ ਹੀ ਇੰਨਾ ਭਾਰਾ ਹੈ, ਕਰਤਾ ਪੁਰਖ।
ਬਿਲਕੁਲ, ਤੇ ਮੇਰੇ ਖਿਆਲ ਵਿੱਚ ਨਾ ਸਭ ਤੋਂ ਵਧੀਆ ਸ਼ੁਰੂਆਤ ਸ਼ਬਦ ਤੋਂ ਹੀ ਹੋਏਗੀ, ਕਰਤਾ ਪੁਰਖ।
ਅੱਛਾ।
ਇਹ ਦੋ ਸ਼ਬਦਾਂ ਦਾ ਜੋੜ ਹੈ, ਕਰਤਾ ਤੇ ਪੁਰਖ। ਪਹਿਲਾਂ ਇਹਨਾਂ ਨੂੰ ਵੱਖਰਾ ਵੱਖਰਾ ਸਮਝਣਾ ਪਊਗਾ ਤੇ ਫਿਰ ਦੇਖਣਾ ਪਊਗਾ ਕਿ ਜਦੋਂ ਇਹ ਇਕੱਠੇ ਹੁੰਦੇ ਨੇ ਤਾਂ ਕੀ ਮਤਲਬ ਨਿਕਲਦਾ ਹੈ।
ਹਾਂਜੀ।
ਇਹ ਸਿਰਫ ਸ਼ਬਦਾਂ ਦੇ ਮੂਲ ਦੀ ਗੱਲ ਨਹੀਂ, ਇਹ ਪੂਰੇ ਸੰਕਲਪ ਦੀ ਐਵੇਂ ਕਹੋ ਰੂਹ ਹੈ।
ਠੀਕ ਹੈ ਜੀ, ਤਾਂ ਆਓ ਇਸ ਨੂੰ ਤੋੜ ਕੇ ਦੇਖਦੇ ਹਾਂ। ਪਹਿਲਾਂ ਕਰਤਾ ਨੂੰ ਲੈਂਦੇ ਹਾਂ। ਇਹ ਸ਼ਬਦ ਕੀ ਕਹਿ ਰਿਹਾ ਹੈ? ਮਤਲਬ ਸੁਣਨ ਨੂੰ ਤਾਂ ਸਿੱਧਾ ਲੱਗਦਾ ਹੈ, ਕਰਨ ਵਾਲਾ।
ਹਾਂਜੀ, ਸਿੱਧਾ ਅਰਥ ਤਾਂ ਇਹੀ ਹੈ, ਕਰਨ ਵਾਲਾ, ਸਿਰਜਣਹਾਰ, ਰਚਨਹਾਰ। ਪਰ ਗੱਲ ਇੱਥੇ ਥੋੜੀ ਡੂੰਘੀ ਹੋ ਜਾਂਦੀ ਹੈ ਜਦੋਂ ਅਸੀਂ ਇਹਦੇ ਮੂਲ ਵੱਲ ਜਾਂਦੇ ਹਾਂ।
ਅੱਛਾ।
ਇਹ ਆਇਆ ਹੈ ਸੰਸਕ੍ਰਿਤ ਦੇ ਕਰਤਰੀ ਤੋਂ, ਕਰਤਰੀ ਤੋਂ, ਜਿਸ ਦਾ ਮਤਲਬ ਹੀ ਹੈ ਕਰਨ ਵਾਲਾ।
ਐਕਸ਼ਨ ਕਰਨ ਵਾਲਾ। ਓਹੋ।
ਹੁਣ ਸੋਚੋ, ਇਸ ਸ਼ਬਦ ਦੀ ਚੋਣ, ਇਹ ਕੋਈ ਛੋਟੀ ਗੱਲ ਨਹੀਂ ਸੀ। ਇਹ ਸਿੱਧਾ ਹੀ ਪਰਮਾਤਮਾ ਦਾ ਇੱਕ ਸਰੂਪ ਸਥਾਪਿਤ ਕਰਦਾ ਹੈ ਜੋ ਕਿਰਿਆ ਵਿੱਚ ਹੈ, ਗਤੀਸ਼ੀਲ ਹੈ, ਜਿਸ ਦਾ ਕੋਈ ਇਰਾਦਾ ਹੈ।
ਹੂੰ।
ਇਹ ਉਹਨਾਂ ਬਹੁਤ ਸਾਰੀਆਂ ਧਾਰਨਾਵਾਂ ਤੋਂ ਵੱਖਰਾ ਹੈ ਜਿੱਥੇ ਬ੍ਰਹਮ ਨੂੰ ਸ਼ਾਇਦ ਸ਼ਾਂਤ, ਨਿਸ਼ਕਿਰਿਆ ਜਾਂ ਦੁਨੀਆ ਦੇ ਕੰਮਾਂ ਤੋਂ ਪਰੇ ਮੰਨਿਆ ਜਾਂਦਾ ਸੀ।
ਹਾਂਜੀ ਹਾਂਜੀ।
ਕਰਤਾ ਕਹਿਣਾ ਇੱਕ ਤਰ੍ਹਾਂ ਦਾ ਐਲਾਨ ਸੀ ਕਿ ਪਰਮਾਤਮਾ ਸਿਰਫ ਹੈ ਨਹੀਂ, ਉਹ ਲਗਾਤਾਰ ਕਰ ਰਿਹਾ ਹੈ।
ਵਾਹ, ਤਾਂ ਇਹ ਸਿਰਫ ਕੋਈ ਵਿਸ਼ੇਸ਼ਣ ਨਹੀਂ, ਇਹ ਤਾਂ ਇੱਕ ਦਾਅਵਾ ਹੋ ਗਿਆ, ਇੱਕ ਸਰਗਰਮ ਹਸਤੀ ਦਾ ਦਾਅਵਾ।
ਬਿਲਕੁਲ।
ਇਹ ਉਸ ਵਿਚਾਰ ਤੋਂ ਤਾਂ ਬਿਲਕੁਲ ਉਲਟ ਹੈ ਕਿ ਰੱਬ ਨੇ ਦੁਨੀਆ ਬਣਾ ਦਿੱਤੀ ਤੇ ਬਸ ਪਾਸੇ ਹੋ ਗਿਆ।
ਹਾਂਜੀ, ਉਹੀ ਗੱਲ ਹੈ।
ਠੀਕ ਹੈ, ਇਹ ਕਰਤਾ ਵਾਲਾ ਪਹਿਲੂ ਤਾਂ ਬਹੁਤ ਸਾਫ਼ ਹੋ ਗਿਆ।
ਹੂੰ।
ਪਰ ਫਿਰ ਪੁਰਖੋ, ਇਹ ਸ਼ਬਦ ਇਸ ਤਸਵੀਰ ਵਿੱਚ ਕੀ ਜੋੜਦਾ ਹੈ? ਇਹ ਵੀ ਉਨਾ ਹੀ ਜ਼ਰੂਰੀ ਲੱਗਦਾ ਹੈ।
ਬਿਲਕੁਲ ਉਨਾ ਹੀ ਜ਼ਰੂਰੀ ਹੈ ਜੀ, ਸ਼ਾਇਦ ਉਸ ਤੋਂ ਵੀ ਵੱਧ। ਪੁਰਖ ਦਾ ਆਮ ਮਤਲਬ ਲੋਕ ਲੈਂਦੇ ਨੇ ਹਸਤੀ, ਵਿਅਕਤੀ, ਆਤਮਾ।
ਹਾਂਜੀ।
ਪਰ ਇਹਦੇ ਅਰਥ ਹੋਰ ਡੂੰਘੇ ਨੇ। ਉਹ ਜੋ ਸਭ ਵਿੱਚ ਹੈ, ਹਰ ਚੀਜ਼ ਦਾ ਆਧਾਰ। ਜਦੋਂ ਪੁਰਖੋ ਸ਼ਬਦ ਪਰਮਾਤਮਾ ਲਈ ਵਰਤਿਆ ਜਾਂਦਾ ਹੈ ਨਾ, ਤਾਂ ਇਹ ਸਿਰਫ ਕੋਈ ਸ਼ਕਤੀ ਜਾਂ ਊਰਜਾ ਨਹੀਂ ਦੱਸਦਾ, ਇਹ ਇੱਕ ਚੇਤਨ ਹਸਤੀ ਵੱਲ ਇਸ਼ਾਰਾ ਕਰਦਾ ਹੈ।
ਹੂੰ।
ਇੱਕ ਅਜਿਹੀ ਹੋਂਦ ਜਿਸ ਦੀ ਆਪਣੀ ਪਹਿਚਾਨ ਹੈ, ਚੇਤਨਾ ਹੈ, ਇੱਛਾ ਹੈ।
ਅੱਛਾ।
ਤੇ ਇੱਥੇ ਫੜਨ ਵਾਲੀ ਗੱਲ ਇਹੀ ਹੈ ਕਿ ਪੁਰਖੋ ਦੀ ਚੋਣ ਜਾਣਬੁੱਝ ਕੇ ਕੀਤੀ ਗਈ ਹੈ, ਇਹ ਜ਼ੋਰ ਦੇਣ ਲਈ ਕਿ ਬ੍ਰਹਮ ਕੋਈ ਅੰਨ੍ਹੀ ਸ਼ਕਤੀ ਨਹੀਂ।
ਮਤਲਬ ਕੋਈ ਇੰਪਰਸਨਲ ਫੋਰਸ ਨਹੀਂ।
ਬਿਲਕੁਲ, ਸਗੋਂ ਇੱਕ ਸੁਚੇਤ, ਜਾਗਦੀ ਹਸਤੀ ਹੈ।
ਤਾਂ ਜੇ ਕਰਤਾ ਹੋ ਗਿਆ ਉਹ ਜੋ ਸਰਗਰਮੀ ਨਾਲ ਬਣਾਉਂਦਾ ਹੈ, ਤੇ ਪੁਰਖ ਹੋ ਗਈ ਉਹ ਚੇਤਨ, ਸਭ ਵਿੱਚ ਵਸਣ ਵਾਲੀ ਹਸਤੀ।
ਤਾਂ ਜਦੋਂ ਇਹ ਦੋਵੇਂ ਇਕੱਠੇ ਆਉਂਦੇ ਨੇ, ਕਰਤਾ ਪੁਰਖ, ਤਾਂ ਇਸ ਦਾ ਜੋੜ ਕੇ ਕੀ ਮਤਲਬ ਬਣਿਆ? ਕਿਹੜੀ ਖਾਸ ਤਸਵੀਰ ਬਣੀ?
ਜਦੋਂ ਇਹ ਜੁੜ ਗਏ ਤਾਂ ਮਤਲਬ ਬਣਿਆ ਉਹ ਸਿਰਜਣਹਾਰ ਹਸਤੀ ਜਾਂ ਉਹ ਚੇਤਨ ਹਸਤੀ ਜੋ ਸਭ ਕੁਝ ਬਣਾਉਂਦੀ ਹੈ।
ਹੂੰ
ਇਹ ਸਿਰਫ ਕੋਈ ਨਾਮ ਜਾਂ ਟਾਈਟਲ ਨਹੀਂ ਹੈ, ਇਹ ਇੱਕ ਬਹੁਤ ਹੀ ਗਹਿਰਾ, ਮਤਲਬ ਦਾਰਸ਼ਨਿਕ ਬਿਆਨ ਹੈ। ਇਹ ਪਰਮਾਤਮਾ ਦੇ ਦੋ ਜ਼ਰੂਰੀ ਪਹਿਲੂਆਂ ਨੂੰ ਇਕੱਠਾ ਕਰਦਾ ਹੈ।
ਕਿਹੜੇ ਦੋ?
ਇੱਕ ਸਿਰਜਣਾ ਦੀ ਲਗਾਤਾਰ ਕਿਰਿਆ, ਕਰਤਾ, ਤੇ ਦੂਜਾ ਉਹ ਸਿਰਜਣਹਾਰ ਦੀ ਚੇਤਨ ਪਛਾਣ ਤੇ ਹੋਂਦ, ਪੁਰਖ।
ਹੂੰ। ਹੂੰ
ਇਹ ਦੋਵੇਂ ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੇ।
ਠੀਕ ਹੈ।
ਤੇ ਸੁਮੇਲ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਦੋ ਆਮ ਗਲਤਫਹਿਮੀਆਂ ਤੋਂ ਬਚਾਉਂਦਾ ਹੈ।
ਹੂੰ ਅੱਛਾ, ਕਿਹੜੀਆਂ?
ਪਹਿਲੀ ਗਲਤਫਹਿਮੀ ਕਿ ਕੋਈ ਸਿਰਜਣਾਤਮਕ ਸ਼ਕਤੀ ਹੈ ਪਰ ਉਹ ਚੇਤਨ ਨਹੀਂ ਹੈ, ਬਸ ਕੋਈ ਕੁਦਰਤੀ ਨਿਯਮ ਜਾਂ ਊਰਜਾ ਵਾਂਗ।
ਹੂੰ। ਹੂੰ। ਹੂੰ ਹਾਂਜੀ।
ਪੁਰਖ ਸ਼ਬਦ ਇਸ ਨੂੰ ਕੱਟ ਦਿੰਦਾ ਹੈ। ਦੂਜੀ ਗਲਤਫਹਿਮੀ ਕਿ ਕੋਈ ਚੇਤਨ ਹਸਤੀ ਤਾਂ ਹੈ ਪਰ ਉਹ ਸ਼ਾਇਦ ਦੁਨੀਆ ਬਣਾ ਕੇ ਹੁਣ ਆਰਾਮ ਕਰ ਰਹੀ ਹੈ ਜਾਂ ਹੁਣ ਸਰਗਰਮ ਨਹੀਂ ਹੈ।
ਹੂੰ। ਠੀਕ।
ਕਰਤਾ ਸ਼ਬਦ ਇਸ ਨੂੰ ਕੱਟ ਦਿੰਦਾ ਹੈ। ਇਸ ਲਈ ਕਰਤਾ ਪੁਰਖ ਇੱਕ ਅਜਿਹੀ ਹਸਤੀ ਨੂੰ ਦੱਸਦਾ ਹੈ ਜਿਸ ਦੀ ਹੋਂਦ ਹੀ ਉਸ ਦੀ ਕਿਰਿਆ ਹੈ ਤੇ ਉਸ ਦੀ ਕਿਰਿਆ ਹੀ ਉਸ ਦੀ ਹੋਂਦ ਦਾ ਪ੍ਰਗਟਾਵਾ। ਜੋ ਉਹ ਹੈ ਉਹੀ ਉਹ ਕਰਦਾ ਹੈ ਤੇ ਜੋ ਉਹ ਕਰਦਾ ਹੈ ਉਹੀ ਉਹ ਹੈ।
ਇਹ ਤਾਂ ਬਹੁਤ ਹੀ ਦਿਲਚਸਪ ਨੁਕਤਾ ਹੈ। ਮਤਲਬ ਨਾ ਤਾਂ ਸਿਰਫ ਕੋਈ ਅੰਨ੍ਹੀ ਕੁਦਰਤੀ ਤਾਕਤ ਤੇ ਨਾ ਹੀ ਕੋਈ ਦੂਰ ਬੈਠਾ ਰਿਟਾਇਰ ਹੋਇਆ ਰੱਬ, ਸਗੋਂ ਦੋਵਾਂ ਦਾ ਸੁਮੇਲ, ਇੱਕ ਚੇਤਨ ਹਸਤੀ ਜੋ ਲਗਾਤਾਰ ਕੰਮ ਕਰ ਰਹੀ ਹੈ।
ਬਿਲਕੁਲ।
ਇਹ ਫਰਕ ਇੱਕ ਚੇਤਨ ਹਸਤੀ ਤੇ ਸਿਰਫ ਕੋਈ ਬ੍ਰਹਿਮੰਡੀ ਤਾਕਤ ਦੇ ਵਿਚਕਾਰ ਬਹੁਤ ਬੁਨਿਆਦੀ ਲੱਗਦਾ ਹੈ।
ਹਾਂਜੀ, ਇਹ ਬਿਲਕੁਲ ਕੇਂਦਰੀ ਨੁਕਤਾ ਹੈ।
ਸਰੋਤ ਸਮੱਗਰੀ ਇਸ ਤੇ ਹੋਰ ਕਿਵੇਂ ਜ਼ੋਰ ਦਿੰਦੀ ਹੈ? ਇਸ ਚੇਤਨਾ ਵਾਲੇ ਪਹਿਲੂ ਦਾ ਮਤਲਬ ਕੀ ਹੈ? ਹੋਰ ਥੋੜਾ ਖੋਲੋਗੇ?
ਹਾਂਜੀ, ਦੇਖੋ, ਪੁਰਖ ਸ਼ਬਦ ਸਾਫ਼-ਸਾਫ਼ ਕਹਿੰਦਾ ਹੈ ਕਿ ਬ੍ਰਹਮ ਸਿਰਫ ਕੋਈ ਸ਼ਕਤੀ ਜਾਂ ਵਿਚਾਰ ਨਹੀਂ, ਇਹ ਇੱਕ ਜੀਵਿਤ ਸੁਚੇਤ ਹਸਤੀ ਹੈ।
ਠੀਕ।
ਤੇ ਇਸ ਹਸਤੀ ਦੇ ਦੋ ਮੁੱਖ ਗੁਣ ਨੇ ਜੋ ਸਿੱਧੇ ਕਰਤਾ ਪੁਰਖ ਤੋਂ ਨਿਕਲਦੇ ਨੇ।
ਹੂੰ
ਪਹਿਲਾ ਗੁਣ ਹੈ ਚੇਤਨ ਹੋਣਾ, ਕੌਨਸ਼ੀਅਸ। ਪੁਰਖ ਦਾ ਮਤਲਬ ਸਿਰਫ ਜਾਗਰੂਕ ਹੋਣਾ ਹੀ ਨਹੀਂ, ਇਹਦੇ ਵਿੱਚ ਇੱਛਾ, ਬੁੱਧੀ ਤੇ ਇੱਕ ਮਕਸਦ, ਇੱਕ ਉਦੇਸ਼ ਵੀ ਸ਼ਾਮਿਲ ਹੈ।
ਅੱਛਾ, ਹੁਕਮ ਵਾਂਗ।
ਬਿਲਕੁਲ, ਉਹੀ ਜਿਸ ਨੂੰ ਗੁਰਮਤਿ 'ਚ ਹੁਕਮ ਕਿਹਾ ਗਿਆ ਹੈ। ਉਹ ਬ੍ਰਹਮੰਡੀ ਕਾਨੂੰਨ ਜਾਂ ਇੱਛਾ ਜਿਸ ਨਾਲ ਸਭ ਕੁਝ ਚੱਲ ਰਿਹਾ ਹੈ। ਇਹ ਚੇਤਨਾ ਹੀ ਪਰਮਾਤਮਾ ਨੂੰ ਕਿਸੇ ਬੇਜਾਨ ਮਕੈਨੀਕਲ ਸ਼ਕਤੀ ਤੋਂ ਵੱਖ ਕਰਦੀ ਹੈ। ਉਹ ਜਾਣਦੀ ਹੈ, ਇੱਛਾ ਰੱਖਦੀ ਹੈ ਤੇ ਮਕਸਦ ਨਾਲ ਕੰਮ ਕਰਦੀ ਹੈ।
ਸਮਝ ਆ ਗਿਆ। ਤੇ ਦੂਜਾ ਗੁਣ?
ਦੂਜਾ ਗੁਣ ਜੋ ਕਰਤਾ ਤੋਂ ਆਉਂਦਾ ਹੈ, ਉਹ ਹੈ ਕਿਰਿਆਸ਼ੀਲ ਹੋਣਾ, ਐਕਟਿਵ। ਇਹ ਸ਼ਬਦ ਦੱਸਦਾ ਹੈ ਕਿ ਕੰਮ ਲਗਾਤਾਰ ਹੋ ਰਿਹਾ ਹੈ, ਨਿਰੰਤਰ ਤੇ ਉਦੇਸ਼ ਨਾਲ ਹੋ ਰਿਹਾ ਹੈ।
ਹਾਂਜੀ।
ਇਹ ਉਸ ਘੜੀ ਸਾਜ਼ ਵਾਲੇ ਵਿਚਾਰ ਦੇ ਬਿਲਕੁਲ ਉਲਟ ਹੈ, ਜਿਵੇਂ ਕਈ ਵਾਰ ਕੁਝ ਫਲਸਫਿਆਂ 'ਚ ਹੁੰਦਾ ਹੈ ਕਿ ਘੜੀ ਬਣਾ ਕੇ ਚਾਬੀ ਭਰ ਦਿੱਤੀ ਤੇ ਬਸ।
ਹਾਂ, ਤੇ ਆਪ ਪਾਸੇ ਹੋ ਗਏ।
ਹਾਂ, ਇਸ ਦੇ ਉਲਟ ਕਰਤਾ ਦੱਸਦਾ ਹੈ ਕਿ ਉਹ ਹਸਤੀ ਆਪਣੀ ਸਿਰਜਣਾ ਦੇ ਹਰ ਪਹਿਲੂ ਵਿੱਚ, ਹਰ ਪਲ ਲਗਾਤਾਰ ਤੇ ਸਰਗਰਮੀ ਨਾਲ ਸ਼ਾਮਿਲ ਹੈ। ਉਹ ਆਪਣੀ ਰਚਨਾ ਤੋਂ ਵੱਖ ਨਹੀਂ, ਸਗੋਂ ਉਸ ਵਿੱਚ ਹੀ ਹੈ।
ਠੀਕ ਹੈ, ਤਾਂ ਇਹ ਚੇਤਨ ਤੇ ਕਿਰਿਆਸ਼ੀਲ ਸੁਭਾਅ, ਇਹ ਸਿਰਫ ਕੋਈ ਥਿਊਰੀ ਨਹੀਂ ਹੈ।
ਇਹਦਾ ਅਸਲ 'ਚ ਮਤਲਬ ਹੈ ਕਿ ਉਹ ਹਸਤੀ ਹਮੇਸ਼ਾ ਕੰਮ 'ਚ ਹੈ।
ਹਾਂਜੀ, ਬਿਲਕੁਲ।
ਤਾਂ ਫਿਰ ਲਿਖਤਾਂ ਦੇ ਹਿਸਾਬ ਨਾਲ ਇਹ ਕਿਰਿਆਸ਼ੀਲਤਾ ਕਿਵੇਂ ਦਿਖਾਈ ਦਿੰਦੀ ਹੈ? ਸੰਸਾਰ ਵਿੱਚ ਇਹ ਕਿਵੇਂ ਪ੍ਰਗਟ ਹੁੰਦੀ ਹੈ?
ਹਾਂ, ਇਹ ਕੋਈ ਅਮੂਰਤ ਜਿਹਾ ਵਿਚਾਰ ਨਹੀਂ ਰਹਿ ਜਾਂਦਾ ਫਿਰ। ਸਰੋਤ ਦੱਸਦੇ ਨੇ ਕਿ ਇਹ ਕਿਰਿਆਸ਼ੀਲਤਾ ਦਿਸਦੀ ਹੈ ਸਿਰਜਣਹਾਰ ਦੇ ਆਪਣੀ ਸ੍ਰਿਸ਼ਟੀ ਨਾਲ ਲਗਾਤਾਰ ਦੇ ਸਬੰਧ ਵਿੱਚ।
ਅੱਛਾ।
ਉਸ ਦੀ ਭੂਮਿਕਾ ਨੂੰ ਨਾ ਤਿੰਨ ਮੁੱਖ ਲਗਾਤਾਰ ਚੱਲਣ ਵਾਲੇ ਕੰਮਾਂ ਰਾਹੀਂ ਸਮਝਿਆ ਜਾ ਸਕਦਾ ਹੈ। ਇਹ ਤਿੰਨੇ ਕੰਮ ਉਸ ਦੇ ਕਰਤਾ ਹੋਣ ਨੂੰ ਦਰਸਾਉਂਦੇ ਨੇ।
ਠੀਕ ਹੈ, ਕਿਹੜੇ ਤਿੰਨ ਕੰਮ?
ਪਹਿਲਾ, ਬਣਾਉਣਾ, ਟੂ ਕ੍ਰੀਏਟ। ਸਭ ਤੋਂ ਪਹਿਲਾ ਤੇ ਬੁਨਿਆਦੀ ਕੰਮ ਸਾਰੀ ਸ੍ਰਿਸ਼ਟੀ ਨੂੰ ਹੋਂਦ ਵਿੱਚ ਲਿਆਉਣਾ।
ਹਾਂਜੀ।
ਪਰ ਖਾਸ ਗੱਲ ਇਹ ਹੈ ਕਿ ਗੁਰਮਤਿ ਮੁਤਾਬਿਕ ਇਹ ਕੋਈ ਇੱਕ ਵਾਰ ਦਾ ਕੰਮ ਨਹੀਂ ਸੀ ਜੋ ਕਦੇ ਪਹਿਲਾਂ ਹੋਇਆ ਤੇ ਮੁੱਕ ਗਿਆ।
ਅੱਛਾ।
ਇਹ ਇੱਕ ਨਿਰੰਤਰ ਹਮੇਸ਼ਾ ਚੱਲਣ ਵਾਲੀ ਪ੍ਰਕਿਰਿਆ ਹੈ। ਸਿਰਜਣਾ ਹਰ ਪਲ ਹੋ ਰਹੀ ਹੈ, ਹਰ ਪਲ ਨਵੀਂ ਹੋ ਰਹੀ ਹੈ।
ਵਾਹ।
ਦੂਜਾ, ਚਲਾਉਣਾ, ਟੂ ਆਪਰੇਟ। ਸਿਰਫ ਬਣਾਉਣਾ ਹੀ ਨਹੀਂ, ਸਗੋਂ ਬ੍ਰਹਮੰਡ ਦੇ ਸਾਰੇ ਸਿਸਟਮ, ਸਾਰੇ ਨਿਯਮ, ਸਾਰੇ ਪ੍ਰਬੰਧ, ਉਹਨਾਂ ਨੂੰ ਚਲਾਉਣਾ ਤੇ ਮੈਨੇਜ ਕਰਨਾ ਵੀ ਉਸੇ ਕਰਤਾ ਪੁਰਖ ਦਾ ਕੰਮ ਹੈ।
ਜਿਵੇਂ ਕਿ?
ਜਿਵੇਂ ਭੌਤਿਕ ਨਿਯਮ ਨੇ, ਗ੍ਰੈਵਿਟੀ ਵਗੈਰਾ, ਜਾਂ ਜੀਵਨ ਦੇ ਚੱਕਰ, ਮੌਸਮਾਂ ਦਾ ਬਦਲਣਾ, ਇਹ ਸਭ ਕੁਝ ਉਸੇ ਸੁਚੇਤ ਕੰਟਰੋਲ, ਉਸੇ ਹੁਕਮ ਦੇ ਅਧੀਨ ਚੱਲ ਰਿਹਾ ਹੈ। ਕੁਝ ਵੀ ਐਵੇਂ ਆਪਣੇ ਆਪ ਨਹੀਂ ਹੋ ਰਿਹਾ।
ਹੂੰ, ਸਮਝ ਗਈ।
ਤੇ ਤੀਜਾ, ਸੰਭਾਲਣਾ, ਟੂ ਸਸਟੇਨ। ਸਾਰੀ ਸ੍ਰਿਸ਼ਟੀ ਦੀ ਪਾਲਣਾ ਪੋਸ਼ਣਾ ਕਰਨੀ, ਉਸ ਨੂੰ ਕਾਇਮ ਰੱਖਣਾ।
ਅੱਛਾ।
ਹਰ ਜੀਵ ਨੂੰ ਰਿਜ਼ਕ ਦੇਣਾ, ਹਰ ਚੀਜ਼ ਨੂੰ ਉਹਦੀ ਥਾਂ ਤੇ ਟਿਕਾਈ ਰੱਖਣਾ। ਇਹ ਕੰਮ ਦੱਸਦਾ ਹੈ ਕਿ ਸਿਰਜਣਹਾਰ ਆਪਣੀ ਰਚਨਾ ਦਾ ਲਗਾਤਾਰ ਖਿਆਲ ਰੱਖਦਾ ਹੈ, ਜ਼ਿੰਮੇਵਾਰੀ ਲੈਂਦਾ ਹੈ। ਉਹ ਸਿਰਫ ਬਣਾ ਕੇ ਛੱਡ ਨਹੀਂ ਦਿੰਦਾ, ਸੰਭਾਲਦਾ ਵੀ ਹੈ।
ਬਣਾਉਣਾ, ਚਲਾਉਣਾ ਤੇ ਸੰਭਾਲਣਾ, ਤੇ ਇਹ ਸਭ ਲਗਾਤਾਰ ਹੋ ਰਿਹਾ ਹੈ ਇੱਕ ਚੇਤਨ ਹਸਤੀ ਵੱਲੋਂ। ਜਦੋਂ ਇਹਨਾਂ ਤਿੰਨਾਂ ਕੰਮਾਂ ਨੂੰ ਇਕੱਠਾ ਦੇਖਦੇ ਹਾਂ ਤਾਂ ਸੱਚੀ ਇੱਕ ਅਜਿਹੀ ਬ੍ਰਹਮ ਹੋਂਦ ਦੀ ਤਸਵੀਰ ਬਣਦੀ ਹੈ ਜੋ ਬਹੁਤ ਜ਼ਿਆਦਾ ਸ਼ਾਮਿਲ ਹੈ, ਬਹੁਤ ਨੇੜੇ ਹੈ।
ਬਿਲਕੁਲ, ਦੂਰ ਨਹੀਂ।
ਦੂਰ ਨਹੀਂ, ਸਗੋਂ ਹਰ ਥਾਂ, ਹਰ ਕੰਮ ਦੇ ਅੰਦਰ ਮੌਜੂਦ।
ਹਾਂਜੀ, ਜੇ ਵੱਡੀ ਤਸਵੀਰ ਦੇਖੀਏ ਤਾਂ ਇਹ ਤਿੰਨੇ ਕੰਮ ਮਿਲ ਕੇ ਇੱਕ ਅਜਿਹੀ ਹਸਤੀ ਨੂੰ ਦੱਸਦੇ ਨੇ ਜੋ ਆਪਣੀ ਸ੍ਰਿਸ਼ਟੀ ਤੋਂ ਵੱਖਰੀ ਜਾਂ ਉਦਾਸ ਜਿਹੀ ਨਹੀਂ ਹੈ, ਸਗੋਂ ਉਸ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੈ, ਵਿਆਪਕ ਹੈ।
ਹੂੰ।
ਹਰ ਪੱਤਾ ਜੋ ਹਿਲਦਾ ਹੈ, ਹਰ ਸਾਹ ਜੋ ਅੰਦਰ ਜਾਂਦਾ ਹੈ, ਉਹ ਸਭ ਉਸੇ ਕਰਤਾ ਪੁਰਖ ਦੀ ਕਿਰਿਆ ਤੇ ਸੰਭਾਲ ਦਾ ਹਿੱਸਾ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਇਹ ਖਾਸ ਸ਼ਬਦ ਕਰਤਾ ਪੁਰਖ, ਇਹ ਗੁਰਮਤਿ ਦੇ ਪੂਰੇ ਢਾਂਚੇ ਵਿੱਚ ਇੰਨਾ ਬੁਨਿਆਦੀ ਕਿਉਂ ਹੈ? ਇਹਦੀ ਅਸਲ ਖਾਸੀਅਤ ਕੀ ਹੈ ਜਿਸ ਕਰਕੇ ਇਹ ਮੂਲ ਮੰਤਰ ਦੇ ਸ਼ੁਰੂ 'ਚ ਹੀ ਆਉਂਦਾ ਹੈ?
ਦੇਖੋ, ਇਹਦੀ ਵਿਲੱਖਣਤਾ ਤੇ ਬੁਨਿਆਦੀ ਮਹੱਤਤਾ ਇਸੇ ਗੱਲ 'ਚ ਹੈ ਕਿ ਕਰਤਾ ਪੁਰਖ ਸਿਰਫ ਕੋਈ ਵਰਣਨ ਜਾਂ ਗੁਣ ਨਹੀਂ, ਇਹ ਗੁਰਮਤ ਵਿੱਚ ਪਰਮਾਤਮਾ ਦੇ ਸਰੂਪ ਬਾਰੇ ਐਵੇਂ ਕਹਿ ਲਓ ਇੱਕ ਬੁਨਿਆਦੀ ਥਿਓਲੋਜੀਕਲ ਨੀਂਹ ਹੈ।
ਠੀਕ ਹੈ।
ਇਹ ਇੱਕ ਪੂਰੇ ਵਰਲਡ ਵਿਊ, ਇੱਕ ਪੂਰੇ ਵਿਸ਼ਵ ਦ੍ਰਿਸ਼ਟੀਕੋਣ ਨੂੰ ਪਰਿਭਾਸ਼ਿਤ ਕਰਦਾ ਹੈ। ਇੱਕ ਅਜਿਹਾ ਨਜ਼ਰੀਆ ਜੋ ਇੱਕੋ ਇੱਕੋ ਚੇਤਨ ਹਸਤੀ ਤੇ ਟਿਕਿਆ ਹੈ, ਜਿਸ ਦਾ ਸੁਭਾਅ ਹੀ ਸਿਰਜਣਾਤਮਕ ਕੰਮ ਕਰਨਾ ਹੈ।
ਹਾਂਜੀ।
ਤੇ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀ, ਇਹਦੀ ਬਣਤਰ ਕਰਤਾ ਤੇ ਪੁਰਖ ਆਪਣੇ ਆਪ ਵਿੱਚ ਉਹਨਾਂ ਸਾਰੇ ਵਿਚਾਰਾਂ ਨੂੰ ਰੱਦ ਕਰ ਦਿੰਦੀ ਹੈ ਜੋ ਰੱਬ ਨੂੰ ਕੋਈ ਨਿੱਜੀ ਰਹਿਤ ਸ਼ਕਤੀ, ਕੋਈ ਅਚੇਤ ਊਰਜਾ ਜਾਂ ਕੋਈ ਨਿਸ਼ਕਿਰਿਆ ਹਸਤੀ ਮੰਨਦੇ ਨੇ।
ਹੂੰ।
ਇਹ ਇੱਕ ਅਜਿਹੇ ਸਿਰਜਣਹਾਰ ਦੀ ਪੁਸ਼ਟੀ ਕਰਦਾ ਹੈ ਜਿਸ ਦੀ ਹੋਂਦ ਹੀ, ਜਿਸ ਦੀ ਮੌਜੂਦਗੀ ਹੀ ਬ੍ਰਹਮਾਂਡ ਨੂੰ ਲਗਾਤਾਰ ਬਣਾਉਣ, ਚਲਾਉਣ ਤੇ ਸੰਭਾਲਣ ਦਾ ਕਾਰਨ ਹੈ।
ਸਮਝ ਆ ਗਿਆ।
ਤੇ ਇਹ ਸਮਝ ਕਿ ਪਰਮਾਤਮਾ ਕਰਤਾ ਪੁਰਖ ਹੈ, ਇਹ ਗੁਰਮਤਿ ਦੇ ਬਾਕੀ ਸਾਰੇ ਫਲਸਫੇ ਲਈ, ਨੈਤਿਕਤਾ ਲਈ, ਜੀਵਨ ਜਾਚ ਲਈ ਆਧਾਰ ਬਣਦੀ ਹੈ। ਇਸ ਤੋਂ ਬਿਨਾਂ ਬਾਕੀ ਗੱਲਾਂ ਨੂੰ ਸਮਝਣਾ ਔਖਾ ਹੋ ਜਾਂਦਾ ਹੈ।
ਹਾਂ, ਇਸੇ ਲਈ ਸ਼ਾਇਦ ਇਹ ਮੂਲ ਮੰਤਰ ਦੇ ਬਿਲਕੁਲ ਸ਼ੁਰੂ ਵਿੱਚ ਹੈ।
ਬਿਲਕੁਲ, ਪਰਮਾਤਮਾ ਦੇ ਸਰੂਪ ਨੂੰ ਸਭ ਤੋਂ ਪਹਿਲਾਂ ਸਥਾਪਿਤ ਕਰਦਾ ਹੈ।
ਇਹ ਸੱਚੀ ਇੱਕ ਬਹੁਤ ਹੀ ਸ਼ਕਤੀਸ਼ਾਲੀ ਤੇ ਸੰਪੂਰਨ ਸੰਕਲਪ ਹੈ। ਇੱਕ ਸਿਰਜਣਹਾਰ ਜੋ ਸਿਰਫ ਬਣਾਉਣ ਵਾਲਾ ਨਹੀਂ, ਸਗੋਂ ਇੱਕ ਚੇਤੰਨ, ਜਾਗਦੀ ਹਸਤੀ ਵੀ ਹੈ ਔਰ ਉਹ ਹਮੇਸ਼ਾ, ਹਰ ਪਲ ਆਪਣੀ ਸਿਰਜਣਾ ਵਿੱਚ ਸਰਗਰਮ ਹੈ, ਉਸ ਨੂੰ ਚਲਾ ਰਿਹਾ ਹੈ ਤੇ ਸੰਭਾਲ ਰਿਹਾ ਹੈ।
ਹਾਂਜੀ।
ਇਹ ਸਿਰਫ ਕੋਈ ਦੂਰ ਬੈਠਾ ਬਾਦਸ਼ਾਹ ਨਹੀਂ ਲੱਗਦਾ, ਸਗੋਂ ਇੱਕ ਕਾਰੀਗਰ, ਇੱਕ ਪ੍ਰਬੰਧਕ, ਇੱਕ ਪਾਲਣਹਾਰ, ਸਭ ਕੁਝ ਇਕੱਠਾ ਤੇ ਹਰ ਪਲ ਮੌਜੂਦ। ਇਸ ਬਾਰੇ ਜਿੰਨਾ ਸੋਚੀਏ, ਉਨੇ ਹੋਰ ਡੂੰਘੇ ਅਰਥ ਨਿਕਲਦੇ ਨੇ।
ਬੇਸ਼ੱਕ, ਇਸ ਵਿੱਚ ਸੋਚਣ ਤੇ ਵਿਚਾਰਨ ਲਈ ਬਹੁਤ ਕੁਝ ਹੈ ਜੀ। ਤੇ ਸ਼ਾਇਦ ਅਖੀਰ ਵਿੱਚ ਨਾ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਈਏ ਜਿਸ ਤੇ ਉਹ ਖੁਦ ਵਿਚਾਰ ਕਰ ਸਕਣ।
ਹਾਂ, ਜ਼ਰੂਰ।
ਜੇਕਰ ਪਰਮਾਤਮਾ ਨੂੰ ਇਸ ਤਰ੍ਹਾਂ ਸਮਝਿਆ ਜਾਵੇ, ਇੱਕ ਲਗਾਤਾਰ ਸਿਰਜਣ, ਚਲਾਉਣ ਤੇ ਸੰਭਾਲਣ ਵਾਲੀ ਚੇਤਨ ਹਸਤੀ, ਕਰਤਾ ਪੁਰਖ, ਤਾਂ ਇਹ ਸਮਝ ਸਾਡੇ ਆਪਣੇ ਨਜ਼ਰੀਏ ਨੂੰ ਕਿਵੇਂ ਬਦਲ ਸਕਦੀ ਹੈ ਹੋਂਦ ਦੇ ਸੁਭਾਅ ਬਾਰੇ ਤੇ ਇਸ ਵਿਸ਼ਾਲ ਬ੍ਰਹਮੰਡ ਵਿੱਚ ਸਾਡੀ ਆਪਣੀ ਥਾਂ ਬਾਰੇ?
ਹਾਂ, ਇਹ ਬਹੁਤ ਵੱਡਾ ਸਵਾਲ ਹੈ। ਜੇ ਸਭ ਕੁਝ ਉਸੇ ਇੱਕ ਚੇਤਨ ਸਿਰਜਣਹਾਰ ਦੁਆਰਾ ਬਣਾਇਆ, ਚਲਾਇਆ ਤੇ ਸੰਭਾਲਿਆ ਜਾ ਰਿਹਾ ਹੈ, ਤਾਂ ਫਿਰ ਇਸ ਸ੍ਰਿਸ਼ਟੀ ਨਾਲ, ਇਹਦੇ ਬਾਕੀ ਜੀਵਾਂ ਨਾਲ ਤੇ ਆਪਣੇ ਆਪ ਨਾਲ ਸਾਡਾ ਰਿਸ਼ਤਾ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਬਿਲਕੁਲ, ਇਹ ਸਵਾਲ ਸਾਨੂੰ ਸਿਰਜਣਹਾਰ ਤੇ ਸ੍ਰਿਸ਼ਟੀ ਦੇ ਵਿਚਕਾਰਲੇ ਉਸ ਗਤੀਸ਼ੀਲ, ਜਿਉਂਦੇ ਜਾਗਦੇ ਰਿਸ਼ਤੇ ਬਾਰੇ ਡੂੰਘਾਈ ਨਾਲ ਸੋਚਣ ਲਈ ਮਜਬੂਰ ਕਰਦਾ ਹੈ।
ਹੂੰ।
ਤੇ ਇਹ ਵੀ ਕਿ ਉਸ ਰਿਸ਼ਤੇ ਵਿੱਚ ਸਾਡੀ ਆਪਣੀ ਕੀ ਭੂਮਿਕਾ ਬਣਦੀ ਹੈ, ਕੀ ਜ਼ਿੰਮੇਵਾਰੀ ਬਣਦੀ ਹੈ। ਇਸ ਤੇ ਵਿਚਾਰ ਕਰਨਾ ਸ਼ਾਇਦ ਕਰਤਾ ਪੁਰਖ ਦੇ ਸੰਕਲਪ ਨੂੰ ਸਿਰਫ ਦਿਮਾਗ ਨਾਲ ਸਮਝਣ ਤੋਂ ਅੱਗੇ ਲੈ ਜਾਵੇਗਾ।
ਸਹੀ ਗੱਲ ਹੈ। ਇੱਕ ਅਜਿਹਾ ਨੁਕਤਾ ਜਿਸ ਤੇ ਸੋਚ ਵਿਚਾਰ ਜਾਰੀ ਰੱਖਿਆ ਜਾ ਸਕਦਾ ਹੈ।